ਨਮਸਕਾਰ ਦੋਸਤੋ, ਅੱਜ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਡਾਕਟਰ ਕ੍ਰਿਸ਼ਨਨ ਐਂਡ ਬਾਂਸਲ ਮਨੋਰੋਗ ਕਲੀਨਿਕ ਦੇ ਮਾਹਰ ਡਾਕਟਰ ਆਰ.ਕੇ. ਬਾਂਸਲ ਜੀ ਨਾਲ, ਜੋ ਕਿ ਤੁਹਾਨੂੰ ਮਨੋਰੋਗ ਕੀ ਹੈ, ਕਿਉਂ ਹੁੰਦੇ ਹੈ, ਕੀ ਕਾਰਨ ਹੈ ਔਰ ਇਸ ਦਾ ਇਲਾਜ ਕੀ ਹੈ ਬਾਰੇ ਸੰਪੂਰਨ ਜਾਣਕਾਰੀ ਦੇਣਗੇ। ਜੁੜੇ ਰਹਿਣਾ ਤੁਸੀਂ ਵੀਡੀਓ ਨਾਲ ਆਖਰ ਤੱਕ।
ਅਸੀਂ ਤੁਹਾਡੇ ਰੂਬਰੂ ਕਰਵਾਉਂਦੇ ਰਹਿੰਦੇ ਹਾਂ ਵੱਖਰੇ ਵੱਖਰੇ ਵਿਸ਼ਿਆਂ ਦੇ ਉੱਤੇ, ਬਹੁਤ ਸਾਰੀਆਂ ਬਿਮਾਰੀਆਂ ਦੇ ਸੰਬੰਧ ਦੇ ਵਿੱਚ ਤੇ ਹੋਰ ਬੜੇ ਵਿਸ਼ਿਆਂ ਦੇ ਸੰਬੰਧ ਦੇ ਵਿੱਚ ਜੋ ਤੁਹਾਡੀ ਜ਼ਿੰਦਗੀ ਨਾਲ ਜੁੜੀਆਂ ਹੋਈਆਂ ਨੇ। ਅੱਜ ਇਹ ਇੱਕ ਵਿਸ਼ਾ ਜੋ ਹੈਗਾ ਤੁਹਾਡੀ ਜ਼ਿੰਦਗੀ ਨਾਲ ਜੁੜਿਆ, ਬਹੁਤ ਸਾਰੇ ਲੋਕ ਇਸ ਦੇ ਸ਼ਿਕਾਰ ਹੁੰਦੇ ਨੇ ਅਕਸਰ, ਤੇ ਉਹ ਕਾਰਨ ਹੈਗਾ ਕਿ ਅਕਸਰ ਇਹ ਲੋਕ ਬਹੁਤ ਸਾਰੇ ਕਹਿੰਦੇ ਨੇ ਕਿ ਰਾਤ ਮੈਨੂੰ ਬੜੇ ਜ਼ੋਰ ਦਾ ਦਬਾਅ ਆਇਆ ਔਰ ਮੈਨੂੰ ਕਿਸੇ ਚੀਜ਼ ਨੇ ਦੱਬ ਲਿਆ ਕੇ, ਮੇਰਾ ਗਲ ਫੜ ਲਿਆ, ਮੇਰੀਆਂ ਲੱਤਾਂ ਬਾਹਾਂ ਘੁੱਟ ਲਈਆਂ। ਕੁਝ ਇੱਦਾਂ ਦੇ ਬਹੁਤ ਸਾਰੇ ਲੋਕ ਆਪਣੀ ਜ਼ਿੰਦਗੀ ਦੇ ਤਜਰਬੇ ਦੱਸਦੇ ਆ ਕਿ ਰਾਤ ਮੇਰੇ ਨਾਲ ਐਂ ਹੋਇਆ। ਤਾਂ ਇਸ ਵਿਸ਼ੇ ਦੇ ਉੱਤੇ ਆਪਾਂ ਡਾਕਟਰ ਆਰ.ਕੇ. ਬਾਂਸਲ ਜੀ ਨਾਲ ਤੁਹਾਡੇ ਰੂਬਰੂ ਕਰਵਾਉਂਦੇ ਆ, ਜਾਣਕਾਰੀ ਲੈਂਦੇ ਹਾਂ ਇਹਨਾਂ ਕੋਲੋਂ ਕਿ ਆਖਰ ਇਹ ਚੀਜ਼ ਹੈ ਕੀ, ਕੀ ਵਾਕਈ ਕੋਈ ਆ ਕੇ ਰਾਤ ਨੂੰ ਦੱਬ ਲੈਂਦਾ ਬੰਦੇ ਨੂੰ, ਕੀ ਇਹ ਬਿਮਾਰੀ ਹੈ ਜਾਂ ਕੁਝ ਹੋਰ ਹੈ, ਇਹਦੇ ਬਾਰੇ ਆਪਾਂ ਜਾਣਕਾਰੀ ਤੁਹਾਡੇ ਰੂਬਰੂ ਕਰਦੇ ਹਾਂ। ਤਾਂ ਡਾਕਟਰ ਸਾਹਿਬ, ਬਹੁਤ ਸਵਾਗਤ ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ।
ਨਮਸਕਾਰ ਜੀ।
ਤਾਂ ਡਾਕਟਰ ਸਾਹਿਬ, ਜਿਵੇਂ ਮੈਂ ਗੱਲ ਕੀਤੀ ਹੈਗੀ ਹੈ, ਅਕਸਰ ਬਹੁਤ ਸਾਰੇ ਲੋਕ ਇੱਦਾਂ ਦੀਆਂ ਮਤਲਬ ਕਰਦੇ ਨੇ ਵੀ ਰਾਤ ਮੈਨੂੰ ਜਿਹੜਾ ਇਹੋ ਜਿਹਾ ਦਬਾਅ ਆਇਆ ਤੇ ਮੇਰੇ ਤਾਂ ਬਸ ਗਲ ਹੀ ਦੱਬ ਲਿਆ ਕਿਸੇ ਨੇ ਆ ਕੇ, ਮੇਰੇ ਛਾਤੀ ਦੇ ਭਾਰ ਹੋ ਗਿਆ, ਮੇਰੀਆਂ ਲੱਤਾਂ ਬਾਹਾਂ ਕੰਮ ਕਰਨੋਂ ਹਟ ਗਈਆਂ, ਮੈਂ ਉਹ ਕਰ ਗਿਆ। ਤੇ ਆਮ ਭਾਸ਼ਾ ਦੇ ਵਿੱਚ ਸਾਡੇ ਇਸ ਨੂੰ ਕਿਹਾ ਜਾਂਦਾ ਵੀ ਦਬਾਅ ਪੈ ਗਿਆ। ਤਾਂ ਸਾਡੇ ਦਰਸ਼ਕਾਂ ਦੇ ਵਿੱਚ ਇਹ ਦੱਸੋ ਡਾਕਟਰ ਸਾਹਿਬ ਵੀ ਅਸਲ ਦੇ ਵਿੱਚ ਇਹ ਦਬਾਅ ਹੈ ਕੀ? ਕਿਉਂਕਿ ਇਹਨੂੰ ਜਦੋਂ ਗੱਲ ਕਰਦੇ ਹਾਂ ਉਹਨਾਂ ਲੋਕਾਂ ਨਾਲ ਤਾਂ ਉਹ ਇਹ ਚੀਜ਼ ਕਹਿੰਦੇ ਨੇ ਵੀ ਸਾਨੂੰ ਕਿਸੇ ਚੀਜ਼ ਨੇ ਦੱਬ ਲਿਆ, ਤੇ ਕਈ ਵਾਰੀ ਕੋਈ ਚੀਜ਼ ਉਹਨਾਂ ਲੋਕਾਂ ਨੂੰ ਦਿਖਾਈ ਵੀ ਦਿੰਦੀ ਹੈ ਉਸ ਦੌਰਾਨ ਵਿੱਚ। ਤਾਂ ਉਹ ਜਿਹੜੀ ਦਿਖਾਈ ਦੇਣ ਵਾਲੀ ਚੀਜ਼ ਕੀ ਹੈ, ਦਬਾਅ ਕੀ ਹੈ, ਕੀ ਇਹ ਕੋਈ ਬਿਮਾਰੀ ਹੈ, ਕੋਈ ਮਾਨਸਿਕ ਰੋਗ ਹੈ ਜਾਂ ਕੀ ਹੈ, ਇਹਦੇ ਬਾਰੇ ਸਾਨੂੰ ਵਿਸਤਾਰਪੂਰਵਕ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦਿਓ।
ਬਹੁਤ ਸਾਰੇ ਲੋਕ ਇਹ ਦੱਸਦੇ ਨੇ ਕਿ ਉਹਨਾਂ ਨੂੰ ਦਬਾਅ ਪੈਂਦਾ ਹੈਗਾ।
ਹਾਂਜੀ।
ਇਹ ਐਂ ਕਹਿ ਲਓ ਵੀ ਇੱਕ ਛੋਟੀਆਂ-ਛੋਟੀਆਂ ਮਾਨਸਿਕ ਬਿਮਾਰੀਆਂ ਨੇ ਜਿਨ੍ਹਾਂ ਨੂੰ ਅਸੀਂ ਸਲੀਪ ਡਿਸਆਰਡਰ ਕਹਿੰਦੇ ਹਾਂ।
ਓਕੇ।
ਮਤਲਬ ਨੀਂਦ ਦੇ ਵਿੱਚ ਹੋਣ ਵਾਲੀਆਂ ਛੋਟੀਆਂ-ਛੋਟੀਆਂ ਮਾਨਸਿਕ ਬਿਮਾਰੀਆਂ।
ਓਕੇ।
ਇਹ ਕੋਈ ਬਹੁਤ ਗੰਭੀਰ ਵੀ ਨਹੀਂ, ਬਹੁਤ ਖਤਰਨਾਕ ਵੀ ਨਹੀਂ।
ਅੱਛਾ ਜੀ।
ਪਰ ਜਦੋਂ ਲੋਕੀ ਮਹਿਸੂਸ ਕਰਦੇ ਨੇ, ਉਹ ਇਹਨਾਂ ਨੂੰ ਇਸ ਤਰ੍ਹਾਂ ਇੰਟਰਪ੍ਰੀਟ ਕਰਦੇ ਨੇ ਕਿ ਉਹਨਾਂ ਨੂੰ ਕਿਸੇ ਚੀਜ਼ ਨੇ ਦੱਬ ਲਿਆ, ਜਾਂ ਕੋਈ ਚੀਜ਼ ਉਹਨਾਂ ਦੀ ਹਿੱਕ ਦੇ ਉੱਤੇ ਬੈਠ ਗਈ, ਜਾਂ ਕੋਈ ਕਿਸੇ ਨੇ ਉਹਨਾਂ ਦਾ ਗਲਾ ਫੜ ਲਿਆ।
ਹਾਂਜੀ। ਹਾਂਜੀ।
ਅਸਲ ਦੇ ਵਿੱਚ ਦੋ ਕੁ ਕਾਰਨ ਨੇ ਇਸ ਦੇ ਕਿ ਇਦਾਂ ਹੁੰਦਾ ਕਿਉਂ ਹੈ। ਜੇ ਪਹਿਲਾਂ ਤਾਂ ਇਹਨੂੰ ਸਮਝੀਏ ਕਿ ਇਹ ਫਿਨੋਮੀਨਾ ਹੈ ਕੀ। ਇੱਕ ਤਾਂ ਇਹ ਦਿਮਾਗ ਵੱਲੋਂ, ਇੱਕ ਹਾਰਟ ਵੱਲੋਂ, ਐ ਕਹਿ ਲਓ। ਦਿਮਾਗ ਵੱਲੋਂ ਆਏ ਜੇ ਕਿ ਇੱਕ ਡਰਾਉਣਾ ਸੁਪਨਾ ਜਾਂ ਕੋਈ ਡਰਾਉਣਾ ਖਿਆਲ ਜਾਂ ਨੀਂਦ ਦੌਰਾਨ ਬ੍ਰੇਨ ਦੀਆਂ ਗਤੀਵਿਧੀਆਂ ਦਾ ਕਿਸੇ ਕਾਰਨ ਪ੍ਰਭਾਵਿਤ ਹੋਣਾ। ਜਦੋਂ ਹੀ ਗਤੀਵਿਧੀਆਂ ਪ੍ਰਭਾਵਿਤ ਹੁੰਦੀਆਂ ਨੇ ਤਾਂ ਆਦਮੀ ਨੂੰ ਇਦਾਂ ਦਾ ਇੱਕ ਅਨਕੰਫਰਟੇਬਲ ਅਹਿਸਾਸ ਹੁੰਦਾ ਹੈ। ਇੱਕ ਆਪਾਂ ਐਂ ਕਹਿ ਲਓ ਵੀ ਅਨਕੰਫਰਟੇਬਲ, ਮਤਲਬ ਉਹ ਆਦਮੀ ਕੰਫਰਟੇਬਲ ਨਹੀਂ ਹੁੰਦਾ, ਸਹਿਜ ਨਹੀਂ ਹੁੰਦਾ। ਤਾਂ ਜਿਹੜਾ ਉਹ ਅਨਕੰਫਰਟੇਬਲ ਅਹਿਸਾਸ ਹੁੰਦਾ ਹੈ, ਉਹ ਦਬਾਅ ਬਣ ਕੇ ਮਹਿਸੂਸ ਹੁੰਦਾ ਹੈ। ਉਸ ਤੋਂ ਅਗਲੀ ਗੱਲ ਹੈਗੀ ਕਿ ਉਹਦੇ ਦਿਮਾਗ 'ਚ ਕਿਸ ਤਰ੍ਹਾਂ ਦੇ ਵਿਚਾਰ, ਕਿਸ ਤਰ੍ਹਾਂ ਦੀ ਸੋਚਣੀ, ਧਰਮ ਨਾਲ ਰਿਲੇਟਡ, ਭੂਤਾਂ ਪ੍ਰੇਤਾਂ ਨਾਲ ਰਿਲੇਟਡ, ਕਸਰਾਂ ਨਾਲ ਰਿਲੇਟਡ, ਸ਼ਕਤੀਆਂ ਨਾਲ ਰਿਲੇਟਡ, ਕਿਸ ਤਰ੍ਹਾਂ ਦੇ ਵਿਚਾਰ ਉਹਦੇ ਦਿਮਾਗ ਦੇ ਵਿੱਚ ਪਏ ਹੈ। ਉਹ ਹੁਣ ਜਿਹੜੀ ਉਹਦੀ ਅਨਕੰਫਰਟੇਬਲ ਹੋਣ ਦੀ ਪੋਜੀਸ਼ਨ ਹੈਗੀ, ਉਹਨੂੰ ਉਸ ਤਰ੍ਹਾਂ ਇੰਟਰਪ੍ਰੇਟ ਕਰਦਾ ਹੈ। ਮਤਲਬ ਜੇ ਕੋਈ ਆਦਮੀ ਬਹੁਤ ਜ਼ਿਆਦਾ ਵਹਿਮੀ ਹੈਗਾ ਜਾਂ ਡਰਿਆ ਹੋਇਆ ਹੈਗਾ ਜਾਂ ਭੂਤਾਂ ਪ੍ਰੇਤਾਂ ਤੋਂ ਡਰਿਆ ਹੈਗਾ, ਤੇ ਸਾਡੇ ਕੋਲੇ ਆ ਕੇ ਉਹਨੇ ਇਹ ਗੱਲ ਦੱਸਣੀ ਹੈ ਕਿ ਵੀ ਡਾਕਟਰ ਸਾਹਿਬ, ਮੈਨੂੰ ਨਾ ਰਾਤ ਨੂੰ ਇਦਾਂ ਮਹਿਸੂਸ ਹੁੰਦਾ, ਉਹਨੂੰ ਇਦਾਂ ਹੀ ਦੱਸੇਗਾ ਕਿ ਡਾਕਟਰ ਸਾਹਿਬ, ਕੋਈ ਮੇਰੇ ਹਿੱਕ ਦੇ ਉੱਤੇ ਬੈਠ ਜਾਂਦਾ ਤੇ ਮੇਰਾ ਗਲਾ ਦਬਦਾ ਹੈ ਤੇ ਕੋਈ ਔਰਤ ਹੈਗੀ, ਉਹ ਮਰੀ ਹੋਈ ਔਰਤ ਹੈਗੀ, ਉਹਨੂੰ ਇਦਾਂ ਇੰਟਰਪ੍ਰੇਟ ਕਰੇਗਾ। ਇਸੇ ਫਿਨੋਮੀਨਨ ਨੂੰ ਜੇ ਇਹ ਤਾਂ ਫਿਨੋਮੀਨਾ ਦੂਜੇ ਦੇਸ਼ਾਂ 'ਚ ਵੀ ਹੁੰਦਾ ਜਿੱਥੇ ਭੂਤਾਂ ਪ੍ਰੇਤਾਂ ਦੀਆਂ ਗੱਲਾਂ ਨਹੀਂ ਹੁੰਦੀਆਂ, ਉਹਨਾਂ ਲੋਕਾਂ 'ਚ ਵੀ ਹੁੰਦਾ, ਜਾਂ ਉਹਨਾਂ ਲੋਕਾਂ 'ਚ ਵੀ ਹੁੰਦਾ ਜਿਹੜੇ ਲੋਕੀ ਭੂਤਾਂ ਪ੍ਰੇਤਾਂ ਨੂੰ ਮੰਨਦੇ ਹੀ ਨਹੀਂ। ਹੁਣ ਉਹ ਆਦਮੀ ਆ ਕੇ ਮੈਨੂੰ ਇਹ ਕਹੇਗਾ ਇੱਕ ਡਾਕਟਰ ਨੂੰ ਕਿ ਵੀ ਡਾਕਟਰ ਸਾਹਿਬ, ਰਾਤ ਨੂੰ ਨਾ ਸੁੱਤੇ ਪਿਆ ਇੱਕ ਜਿਵੇਂ ਦਬਾਅ ਪੈਂਦਾ ਹੁੰਦਾ ਹੈ, ਬਹੁਤ ਜ਼ਿਆਦਾ ਮੇਰੀ ਛਾਤੀ ਦੇ ਉੱਤੇ ਭਾਰ ਆ ਰਿਹਾ ਸੀ, ਮੈਨੂੰ ਬਹੁਤ ਜ਼ਿਆਦਾ ਐ ਕਸਾਅ ਮਹਿਸੂਸ ਹੋ ਰਿਹਾ ਸੀ, ਹਿੱਲਿਆ ਨਹੀਂ ਜਾ ਰਿਹਾ ਸੀ, ਜਿਵੇਂ ਕਿਸੇ ਨੇ ਦੱਬ ਲਿਆ ਹੋਵੇ, ਪਰ ਉਹ ਪਤਾ ਨਹੀਂ ਕੀ ਸੀਗਾ ਜੀ, ਮੈਨੂੰ ਮਤਲਬ ਅਨਕੰਫਰਟੇਬਲ ਮਹਿਸੂਸ ਹੁੰਦਾ ਸੀ। ਉਹਨੂੰ ਇਦਾਂ ਜੇ ਇੰਟਰਪ੍ਰੀਟ ਕਰੇਗਾ। ਦੂਸਰਾ ਹੈਗਾ ਹਾਰਟ ਨਾਲ ਰਿਲੇਟਡ। ਹਾਰਟ ਨਾਲ ਰਿਲੇਟਡ ਇਹ ਹੈਗਾ ਕਿ ਸਾਡੇ ਸੁੱਤੇ ਪਿਆਂ ਹਾਰਟ ਦੀਆਂ ਗਤੀਵਿਧੀਆਂ ਦੇ ਵਿੱਚ ਛੋਟੀਆਂ-ਮੋਟੀਆਂ ਚੇਂਜਸ ਆਉਂਦੀਆਂ, ਜਿਨ੍ਹਾਂ ਦੇ ਨਾਲ ਬ੍ਰੇਨ ਨੂੰ ਬਲੱਡ ਸਪਲਾਈ, ਆਕਸੀਜਨ ਸਪਲਾਈ ਘਟ ਜਾਂਦੀ ਹੈ। ਤਾਂ ਉਦੋਂ ਬ੍ਰੇਨ ਇਦਾਂ ਦੇ ਅਹਿਸਾਸ ਮਹਿਸੂਸ ਕਰਦਾ ਹੈਗਾ ਜਾਂ ਇਦਾਂ ਦੀ ਕੰਡੀਸ਼ਨ ਮਹਿਸੂਸ ਕਰਦਾ ਹੈਗਾ। ਉਹਦੇ ਕਈ ਕਾਰਨ ਹੋ ਸਕਦੇ ਆ। ਛਾਤੀ ਦੇ ਉੱਤੇ ਹੱਥ ਰੱਖਿਆ ਗਿਆ ਤਾਂ ਵੀ ਬ੍ਰੇਨ ਜਿਹੜਾ ਹਾਰਟ ਹੈਗਾ ਉਹਦੀ ਗਤੀਵਿਧੀ ਥੋੜ੍ਹੀ ਜਿਹੀ ਪ੍ਰਭਾਵਿਤ ਹੋ ਸਕਦੀ ਹੈ। ਜਾਂ ਜੇ ਅਸੀਂ ਖੱਬੇ ਪਾਸੇ ਲੇਟੇ ਹੋਏ ਹਾਂ ਤਾਂ ਖੱਬੇ ਪਾਸੇ ਲੇਟਣ ਦੇ ਨਾਲ ਹਾਰਟ ਦੀਆਂ ਗਤੀਵਿਧੀਆਂ ਥੋੜ੍ਹੀਆਂ ਪ੍ਰਭਾਵਿਤ ਹੁੰਦੀਆਂ ਜਾਂ ਕਸਾਅ ਮਹਿਸੂਸ ਕਰਦਾ ਹਾਰਟ, ਜਿਹਦੇ ਕਰਕੇ ਉਹਦੀ ਜਿਹੜੀ ਪੰਪਿੰਗ ਕੈਪੈਸਿਟੀ ਹੈਗੀ ਉਹ 'ਤੇ ਥੋੜ੍ਹਾ ਅਸਰ ਪੈਂਦਾ, ਤਾਂ ਉਹਦਾ ਅਸਰ ਬ੍ਰੇਨ ਨੂੰ ਜਾਂਦਾ ਹੈ, ਜਿਹਦੇ ਨਾਲ ਇਦਾਂ ਦੇ ਛੋਟੇ-ਮੋਟੇ ਫਿਨੋਮੀਨਾ ਹੋ ਜਾਂਦੇ ਨੇ। ਤਾਂ ਜੇ ਜਾਗਦੇ ਵੀ ਹਾਂ, ਜਾਗਦੇ ਵੀ ਸਾਨੂੰ ਜੇ ਅਸੀਂ ਇੱਕ ਪਾਸੇ ਤੇ ਪਏ ਹਾਂ, ਅਸੀਂ ਅਨਕੰਫਰਟੇਬਲ ਜੇ ਮਹਿਸੂਸ ਕਰਦੇ ਹਾਂ ਕਿ ਸਾਨੂੰ ਇੱਥੇ ਖਿਚਾਅ ਜਿਹਾ ਮਹਿਸੂਸ ਹੋ ਰਿਹਾ, ਬੜਾ ਭਾਰ ਜਿਹਾ ਮਹਿਸੂਸ ਹੋ ਰਿਹਾ, ਅਸੀਂ ਕੀ ਕਰਦੇ ਹਾਂ, ਨਾਲ ਦੀ ਨਾਲ ਹੀ ਕਰਵਟ ਲੈ ਲੈਂਦੇ ਹਾਂ ਜਾਂ ਥੋੜ੍ਹਾ ਜਿਹਾ ਹਿੱਲ ਜੁਲ ਲੈਂਦੇ ਹਾਂ, ਤਾਂ ਉਹ ਠੀਕ ਹੋ ਜਾਂਦਾ। ਪਰ ਸੁੱਤੇ ਪਏ ਅਸੀਂ ਕਈ ਵਾਰੀ ਕਰਵਟ ਨਹੀਂ ਲੈਂਦੇ ਜਾਂ ਹਿੱਲ ਜੁਲ ਨਹੀਂ ਕਰਦੇ, ਤਾਂ ਉਹ ਥੋੜ੍ਹਾ ਜਿਹਾ ਹੋਰ ਵੱਧ ਜਾਂਦਾ ਤੇ ਸਾਨੂੰ ਇਦਾਂ ਜੇ ਦਬਾਅ ਬਣ ਕੇ ਮਹਿਸੂਸ ਹੁੰਦਾ। ਨਾ ਤਾਂ ਇਹ ਕੋਈ ਸੀਰੀਅਸ ਗੱਲ ਹੈਗੀ, ਨਾ ਹੀ ਇਹ ਕੋਈ ਸੀਰੀਅਸ ਮਾਨਸਿਕ ਬਿਮਾਰੀ ਹੈਗੀ। ਛੋਟੀਆਂ ਛੋਟੀਆਂ ਅਸੀਂ ਇਹਨਾਂ ਨੂੰ ਨੀਂਦ ਨਾਲ ਰਿਲੇਟਡ ਬਿਮਾਰੀਆਂ ਸਮਝਦੇ ਹਾਂ। ਜੇ ਬਹੁਤ ਜ਼ਿਆਦਾ ਹੋਵੇ ਤਾਂ ਇਹਨੂੰ ਠੀਕ ਵੀ ਕੀਤਾ ਜਾ ਸਕਦਾ, ਦਵਾਈਆਂ ਵੀ ਦਿੱਤੀਆਂ ਜਾ ਸਕਦੀਆਂ, ਹੋਰ ਤਰੀਕੇ ਨਾਲ ਵੀ ਠੀਕ ਕੀਤਾ ਜਾ ਸਕਦਾ।
ਨਹੀਂ, ਇਹ ਫਿਰ ਆਪਾਂ ਜਿਵੇਂ ਇਸ ਤਰ੍ਹਾਂ ਤੁਸੀਂ ਕਿਹਾ ਹੈਗਾ, ਤੇ ਆਮ ਤੌਰ ਤੇ ਦੇਖਦੇ ਹਾਂ ਕਿ ਕੋਈ ਮਤਲਬ ਸਵੇਰੇ ਉੱਠ ਕੇ ਗੱਲ ਕਰਦੇ ਨੇ ਵੀ ਮੈਂ ਤਾਂ ਨਾ ਮੈਨੂੰ ਦੱਬ ਲਿਆ ਕਿਸੇ ਨੇ, ਮੈਂ ਆਵਾਜ਼ ਚੀਕਾਂ ਮਾਰੀਆਂ, ਮੇਰੀ ਆਵਾਜ਼ ਨਹੀਂ ਨਿਕਲ ਰਹੀ ਸੀਗੀ, ਤਾਂ ਮੈਂ ਜਦੋਂ ਹੱਥ ਪੈਰ ਚੱਕਣ ਦੀ ਕੋਸ਼ਿਸ਼, ਹੱਥ ਪੈਰ ਚੱਕਿਆ, ਜਿਹੜੀ ਆਵਾਜ਼ ਹੈ ਫਿਰ ਆਵਾਜ਼ ਜਿਸ ਤਰ੍ਹਾਂ ਵੀ ਉਹਨੂੰ ਦਬਾਅ ਹੁੰਦਾ, ਇਹਦੇ ਪਿੱਛੇ ਕੀ ਕਾਰਨ ਪੈਂਦਾ ਹੈਗਾ?
ਜਾਂ ਤਾਂ ਇਹਨੂੰ ਆਪਾਂ ਇੱਕ ਐਂ ਜੇ ਸਮਝ ਲਓ ਕਿ ਸਿੰਪਲੀ ਆਪਾਂ ਇਹਨੂੰ ਇੱਕ ਡਰਾਉਣੇ ਸੁਪਨੇ ਦੇ ਨਾਲ ਰਿਲੇਟ ਕਰ ਸਕਦੇ ਹਾਂ।
ਠੀਕ ਹੈ।
ਹੁਣ ਡਰਾਉਣਾ ਸੁਪਨਾ ਉਹਦੇ ਫਿਜ਼ੀਕਲ ਕਾਰਨ ਵੀ ਹੋ ਸਕਦੇ ਆ, ਜਿਵੇਂ ਮੈਂ ਤੁਹਾਨੂੰ ਹਾਰਟ ਵੱਲੋਂ ਦੱਸਿਆ ਹੈਗਾ ਜਾਂ ਬਲੱਡ ਸਪਲਾਈ ਵੱਲੋਂ ਦੱਸਿਆ ਹੈਗਾ। ਡਰਾਉਣਾ ਸੁਪਨਾ ਇਸ ਤਰ੍ਹਾਂ ਵੀ ਹੋ ਸਕਦਾ ਤੇ ਡਰਾਉਣਾ ਸੁਪਨਾ ਸਬਕੌਂਸ਼ੀਅਸ ਮਾਈਂਡ ਦੀ ਪ੍ਰੋਡਕਟ ਵੀ ਹੋ ਸਕਦਾ। ਹੁਣ ਜਾਂ ਤਾਂ ਇਹ ਹੈਗਾ ਵੀ ਡਰਾਉਣੇ ਸੁਪਨੇ ਦੇ ਵਿੱਚ ਜਿੱਦਾਂ ਤੁਹਾਡੇ ਕੁਝ ਮਗਰ ਪੈ ਗਿਆ, ਤੁਸੀਂ ਭੱਜਣ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਤੁਹਾਡੇ ਤੋਂ ਭੱਜਿਆ ਹੀ ਨਹੀਂ ਜਾ ਰਿਹਾ। ਤੁਹਾਡੇ ਕੋਈ ਜਾਨਵਰ ਮਗਰ ਪੈ ਗਿਆ, ਤੁਹਾਡੇ ਤੋਂ ਭੱਜਿਆ ਨਹੀਂ ਜਾ ਰਿਹਾ। ਇੱਦਾਂ ਤੁਸੀਂ ਚੀਕਾਂ ਮਾਰਨ ਦੀ ਕੋਸ਼ਿਸ਼ ਕਰਦੇ ਆ, ਬਚਾ ਲਓ ਬਚਾ ਲਓ, ਤੁਹਾਡੀ ਆਵਾਜ਼ ਹੀ ਨਹੀਂ ਨਿਕਲ ਰਹੀ, ਜਾਂ ਤੁਹਾਡੀਆਂ ਚੀਕਾਂ ਨਿਕਲ ਜਾਂਦੀਆਂ ਨੇ, ਉਹ ਚੀਕਾਂ ਸੱਚਮੁੱਚ ਨਿਕਲ ਜਾਂਦੀਆਂ ਨੇ। ਮਤਲਬ ਤੁਸੀਂ ਸੁਪਨੇ 'ਚ ਚੀਕਾਂ ਮਾਰ ਰਹੇ ਹੋ ਤੇ ਉਹ ਚੀਕਾਂ ਸੱਚਮੁੱਚ ਹੀ ਨਿਕਲਦਾ, ਕੋਲੇ ਪਿਆ ਬੰਦਾ ਸੋਚਦਾ ਵੀ ਕੀ ਗੱਲ ਹੋ ਗਈ, ਕੀ ਗੱਲ ਹੋ ਗਈ, ਉਹਨੂੰ ਜਗਾਉਣ ਦੀ ਕੋਸ਼ਿਸ਼ ਕਰਦੇ ਨੇ ਵੀ ਚੀਕਾਂ ਮਾਰ ਰਹੇ ਆ। ਉਹਨੂੰ ਜਦੋਂ ਜਗਾ ਦਿੰਦੇ ਨੇ, ਉਹ ਲੱਗਦਾ ਹੈਗਾ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਕੀ ਹੋ ਗਿਆ ਸੀ, ਕੋਈ ਸੁਪਨਾ ਜਿਹਾ ਸੀ, ਬਸ ਪਤਾ ਨਹੀਂ ਕੀ ਮੈਨੂੰ ਐਂ ਜੇ ਲੱਗਿਆ ਤੇ ਮੇਰੀਆਂ ਚੀਕਾਂ ਨਿਕਲ ਗਈਆਂ।
ਹੁਣ ਪਤਾ ਹੀ ਨਹੀਂ ਹੁੰਦਾ ਵੀ ਕੀ ਹੋ ਗਿਆ,
ਉਹ ਚੀਕਾਂ ਸੱਚੀ ਮੁੱਚੀ ਵੀ ਨਿਕਲ ਜਾਂਦੀਆਂ। ਮਤਲਬ ਇਹ ਫਿਨੋਮੀਨਾ ਨੂੰ ਕੋਈ ਬਹੁਤ ਜ਼ਿਆਦਾ ਅਸੀਂ ਸੀਰੀਅਸਲੀ ਨਹੀਂ ਲੈਂਦੇ। ਅਸੀਂ ਛੋਟੀਆਂ ਮੋਟੀਆਂ ਬੱਚਿਆਂ ਦੇ ਵਿੱਚ ਇਹ ਆਮ ਹੀ ਹੁੰਦਾ। ਇੱਕ ਇਦਾਂ ਦੀ ਬਿਮਾਰੀ ਵੀ ਹੈਗੀ ਬੱਚਿਆਂ ਦੇ ਵਿੱਚ ਜਿਹਨੂੰ ਅਸੀਂ ਸਮਨੈਂਬੂਲਿਜ਼ਮ ਕਹਿੰਦੇ ਹਾਂ, ਕਿ ਬੱਚੇ ਉੱਠ ਕੇ ਹਰਕਤਾਂ ਕਰਨ ਲੱਗ ਜਾਂਦੇ ਨੇ, ਉੱਠ ਕੇ ਕੋਈ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਨੇ ਜਾਂ ਖੇਡਣ ਲੱਗ ਜਾਂਦੇ ਨੇ ਜਾਂ ਕੰਮ ਕਰਨ ਲੱਗ ਜਾਂਦੇ ਨੇ, ਤੁਰਨ ਫਿਰਨ ਲੱਗ ਜਾਂਦੇ ਨੇ। ਤਾਂ ਉਹ ਛੋਟੀ ਜਿਹੀ ਬਿਮਾਰੀ ਹੈਗੀ ਜਿਹੜੀ ਬਚਪਨ ਦੇ ਵਿੱਚ ਹੀ ਹੁੰਦੀ ਹੈ, ਜਿਉਂ-ਜਿਉਂ ਬੱਚਾ ਵੱਡਾ ਹੁੰਦਾ ਉਹ ਆਪਣੇ ਆਪ ਹੀ ਠੀਕ ਹੋ ਜਾਂਦੀ ਹੈਗੀ। ਕਈ ਹਾਲਤਾਂ, ਕਈ ਕੁਝ ਕੇਸਾਂ ਦੇ ਵਿੱਚ ਉਹ ਠੀਕ ਨਹੀਂ ਵੀ ਹੁੰਦੀ ਤਾਂ ਉਹਦਾ ਇਲਾਜ ਵੀ ਕੀਤਾ ਜਾ ਸਕਦਾ ਹੈ, ਜਾਂ ਬੱਚੇ ਨੂੰ ਬਹੁਤ ਜ਼ਿਆਦਾ ਹੋਵੇ ਤਾਂ ਡਾਕਟਰ ਉਹਨੂੰ ਠੀਕ ਵੀ ਕਰ ਦਿੰਦੇ ਨੇ।
ਇਹ ਜਿਹੜਾ ਫਿਰ ਇਹ ਪ੍ਰੋਸੈਸ ਹੈਗਾ ਦਬਾਅ ਪੈਣ ਦਾ ਹੀ, ਕਿਉਂਕਿ ਆਮ ਸਾਰਿਆਂ ਨੂੰ ਤਾਂ ਪੈਂਦਾ ਨਹੀਂ ਇਹ।
ਹਾਂ, ਬਿਲਕੁਲ ਸਾਰਿਆਂ ਕੁਝ ਕੁਝ ਲੋਕਾਂ ਨੂੰ ਹੁੰਦਾ।
ਬਹੁਤ ਘੱਟ ਲੋਕ ਜਿਹੜੇ ਤਾਂ ਇਹਦਾ ਕੀ, ਜਦੋਂ ਤੁਸੀਂ ਜਿਵੇਂ ਕਿਹਾ ਵੀ ਇਹਦਾ ਕੋਈ ਬਹੁਤਾ ਐਡੀ ਵੱਡੀ ਇਲਾਜ ਵਾਲੀ ਗੱਲ ਹੈ ਨਹੀਂ, ਤਾਂ ਇਲਾਜ ਇਹਦਾ ਵੀ ਹੈ ਨਹੀਂ, ਤਾਂ ਕੀ ਆਪਣੇ ਆਪ ਹੀ ਠੀਕ ਹੋ ਵੀ ਜਾਂਦਾ ਇਹ?
ਹਾਂ, ਇਹ ਬਹੁਤ
ਇਹਦਾ ਉਮਰ ਦਾ, ਇਹਦਾ ਕੋਈ ਸਮੇਂ ਦਾ ਹੈ ਵੀ ਇੰਨਾ ਕੁ ਸਮਾਂ ਨੂੰ ਚੱਲਦਾ ਰਹਿੰਦਾ ਤੇ ਉਦੋਂ ਬਾਅਦ ਠੀਕ ਹੋ ਜਾਂਦਾ ਜਾਂ?
ਇਹ ਨਾ ਜੀ, ਜੇ ਐ ਸਮੇਂ ਦੀ ਗੱਲ ਕਰੀਏ, ਇੱਕ ਤਾਂ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਚਾਈਲਡਹੁੱਡ ਦੇ ਵਿੱਚ ਕਾਮਨ ਹੈਗਾ, ਇਹ ਬੱਚਿਆਂ ਦੇ ਵਿੱਚ ਕਾਮਨ ਹੈਗਾ, ਮਤਲਬ ਪ੍ਰੀ ਅਡਲਟਹੁੱਡ ਜਿਹੜਾ ਹੈਗਾ ਨਾ, 10, 12, 15 ਸਾਲ ਦੀ ਉਮਰ, 12 ਸਾਲ ਦੀ ਉਮਰ, ਇਸ ਕੁ ਉਮਰ ਦੇ ਵਿੱਚ ਇਹ ਕਾਮਨ ਹੈਗਾ, ਹੈ ਨਾ, ਕਿ ਜਿਹੜਾ ਸਬਕੌਂਸ਼ੀਅਸ ਮਾਈਂਡ ਹੈਗਾ ਉਹ ਪਰਪੱਕ ਨਹੀਂ ਹੋਇਆ ਹੁੰਦਾ ਹਜੇ।
ਤੇ ਉਹ ਥੋੜਾ ਹਜੇ ਇਮੈਚੁਰ ਹੁੰਦਾ ਹੈ, ਤਾਂ ਇਦਾਂ ਦਾ ਕੁਝ ਜ਼ਿਆਦਾ ਹੁੰਦਾ ਹੈਗਾ। ਜਾਂ ਸਮੇਂ ਦੇ ਨਾਲ ਅਸੀਂ ਇਸ ਤਰ੍ਹਾਂ ਰਿਲੇਟ ਕਰ ਸਕਦੇ ਹਾਂ ਕਿ ਜੇ ਕੋਈ ਆਦਮੀ ਕਿਸੇ ਬਹੁਤ ਜ਼ਿਆਦਾ ਸਟ੍ਰੈਸ ਦੇ ਵਿੱਚ ਚੱਲ ਰਿਹਾ, ਟੈਨਸ਼ਨ ਦੇ ਵਿੱਚ ਚੱਲ ਰਿਹਾ, ਤਣਾਅ ਦੇ ਵਿੱਚ ਚੱਲ ਰਿਹਾ, ਕੋਈ ਉਹਦੀ ਘਰੇਲੂ ਸਮੱਸਿਆ ਚੱਲ ਰਹੀ ਹੈ, ਕੋਈ ਉਹਦੀ ਮਾਨਸਿਕ ਸਮੱਸਿਆ ਚੱਲ ਰਹੀ ਹੈ, ਜਾਂ ਕੋਈ ਉਹਦਾ ਗੰਭੀਰ ਮਾਨਸਿਕ ਰੋਗਾਂ ਦਾ ਜਾਂ ਕਿਸੇ ਹੋਰ ਤਰ੍ਹਾਂ ਦੇ ਰੋਗਾਂ ਦਾ ਇਲਾਜ ਚੱਲ ਰਿਹਾ, ਦਵਾਈਆਂ ਚੱਲ ਰਹੀਆਂ ਨੇ ਜਿਹੜੀਆਂ ਦਿਮਾਗ ਦੀ ਫੰਕਸ਼ਨਿੰਗ ਨੂੰ ਪ੍ਰਭਾਵਿਤ ਕਰਦੀਆਂ ਨੇ, ਤਾਂ ਉਹਦੇ ਨਾਲ ਹੋ ਸਕਦਾ ਹੈ। ਉਹਨਾਂ ਸਟੇਜਸ ਦੇ ਵਿੱਚ ਕਿ ਜਦੋਂ ਆਦਮੀ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਹੈਗਾ, ਤਾਂ ਉਹ ਟੈਨਸ਼ਨ ਨਿਕਲ ਜਾਂਦੀ ਹੈ। ਸਟ੍ਰੈਸ ਦਾ ਕਈ ਵਾਰੀ ਕੋਈ ਸਮਾਂ ਹੁੰਦਾ ਹੈ ਐਸਾ, ਤਾਂ ਉਹ ਨਿਕਲ ਜਾਂਦਾ, ਤਾਂ ਉਹ ਆਪਣੇ ਆਪ ਠੀਕ ਵੀ ਹੋ ਜਾਂਦਾ। ਜਾਂ ਫਿਰ ਜਿਹੜੇ ਕੁਝ ਇਸ ਤਰ੍ਹਾਂ ਦੇ ਲੋਕੀ ਹੁੰਦੇ ਆ ਵੀ ਜਿਹੜੇ ਧਾਰਮਿਕਤਾ ਤੋਂ ਜਾਂ ਇਦਾਂ ਦੀਆਂ ਭੂਤਾਂ ਪ੍ਰੇਤਾਂ ਵਾਲੀਆਂ ਚੀਜ਼ਾਂ ਤੋਂ ਬਹੁਤ ਜ਼ਿਆਦਾ ਡਰਦੇ ਹੁੰਦੇ ਨੇ, ਤਾਂ ਉਹ ਡਰ ਉਹਨਾਂ ਦੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਬੈਠਾ ਹੁੰਦਾ ਹੈ। ਮਤਲਬ ਆਪਾਂ ਕਿਸੇ ਨੂੰ ਡਰਾਤਾ ਕਿ ਤੈਨੂੰ ਮਤਲਬ ਇਹ ਹੋਊਗਾ, ਜਿਵੇਂ ਉਹ ਬਾਬੇ ਕਰਦੇ ਨੇ ਕਿ ਤੈਨੂੰ ਰਾਤ ਨੂੰ ਪਤਾ ਲੱਗੂਗਾ, ਰਾਤ ਨੂੰ ਤੈਨੂੰ ਚੀਜ਼ ਚੱਕ ਚੱਕ ਕੇ ਮਾਰੂਗੀ। ਹੁਣ ਇਹ ਗੱਲਾਂ ਉਹਦੇ ਦਿਮਾਗ 'ਚ ਬੈਠ ਗਈਆਂ ਤੇ ਰਾਤ ਨੂੰ ਸਬਕੌਂਸ਼ੀਅਸ ਮਾਈਂਡ ਉਹ ਕ੍ਰੀਏਟ ਕਰ ਦਿੰਦਾ ਹੈ, ਤਾਂ ਉਹ ਉੱਥੇ ਵਿਸ਼ਵਾਸ ਕਰਦਾ ਹੁੰਦਾ ਹੈ। ਇਹ ਹੈਗਾ ਜੇ ਉਹ ਵਿਸ਼ਵਾਸ ਉਹਦਾ ਖਤਮ ਕਰਦੀ ਵੀ ਐਂ ਕੁਝ ਨਹੀਂ ਹੁੰਦਾ ਹੁੰਦਾ, ਕੋਈ ਚੀਜ਼ਾਂ ਰਾਤ ਨੂੰ ਚੱਕ ਚੱਕ ਕੇ ਨਹੀਂ ਮਾਰਦੀਆਂ, ਇਹ ਤੁਹਾਡੇ ਦਿਮਾਗ ਦੇ ਆਪਣਾ ਹੀ ਹੁੰਦਾ ਹੈਗਾ, ਤਾਂ ਉਹ ਆਦਮੀ ਡਰਨਾ ਬੰਦ ਵੀ ਕਰ ਸਕਦਾ।
ਤਾਂ ਡਾਕਟਰ ਸਾਹਿਬ, ਲਾਸਟ ਸਵਾਲ ਹੈਗਾ ਕਿ ਇਹਦੇ ਜਦੋਂ ਫਿਰ ਦਬਾਅ ਪੈਂਦਾ ਤੇ ਬਹੁਤ ਸਾਰੇ ਲੋਕ, ਕਿਉਂਕਿ ਜਿਵੇਂ ਆਪਾਂ ਪਹਿਲਾਂ ਗੱਲ ਕਰ ਹੀ ਚੁੱਕੇ ਹਾਂ, ਆ ਚੁੱਕੀ ਹੈ ਗੱਲ ਵੀ ਇਹਦੇ ਨਾਲ ਅੰਧ ਵਿਸ਼ਵਾਸਾਂ, ਵਹਿਮਾਂ ਭਰਮਾਂ ਨਾਲ ਜੋੜ ਲੈਂਦੇ ਲੋਕ ਉਹਦੇ ਲਿਆ ਕੇ, ਤਾਂ ਫਿਰ ਉਹਦੇ ਲਈ ਉਹ ਬਹੁਤ ਸਾਰੇ ਇਦਾਂ ਦੇ ਟੋਟਕੇ ਵੀ ਕਰਦੇ ਨੇ ਇਲਾਜ ਦੇ, ਕਈ ਕਿਸਮ ਦੇ ਟੋਟਕੇ ਕਰਦੇ ਨੇ ਲਿਆ ਕੇ। ਕੀ ਉਹ ਉਹਨਾਂ ਦਾ ਕੋਈ ਉਹਨਾਂ ਦਾ ਬੈਨੀਫਿਟ ਹੈ, ਕਰਨੇ ਚਾਹੀਦੇ ਜਾਂ ਨਹੀਂ ਕਰਨੇ ਚਾਹੀਦੇ? ਕੀ ਉਹਦਾ ਮਤਲਬ ਹੈ ਇਹਦਾ ਟੋਟਕਾ ਦਾ?
ਦੇਖੋ, ਜਿੱਥੋਂ ਤੱਕ ਟੋਟਕਿਆਂ ਦਾ ਸੰਬੰਧ ਹੈ, ਮੇਰੇ ਖਿਆਲ 'ਚ ਐਸੀ ਕੋਈ ਮਨੁੱਖੀ ਸਮੱਸਿਆ ਨਹੀਂ ਹੋਣੀ ਜਿਹਦੇ ਬਾਰੇ ਲੋਕੀ ਟੋਟਕੇ ਨਹੀਂ ਕਰਦੇ। ਹਰ ਬਿਮਾਰੀ ਤੇ, ਹਰ ਬਿਮਾਰੀ ਤੇ ਟੋਟਕੇ ਕੀਤੇ ਜਾਂਦੇ ਆ। ਤੇ ਹਰ ਬਿਮਾਰੀ ਤੇ ਸਮਾਜ ਨੂੰ ਇਸ ਗੱਲੋਂ ਮਨਾ ਲਿਆ, ਪ੍ਰਭਾਵਿਤ ਕਰ ਲਿਆ ਕਿ ਟੋਟਕਿਆਂ ਦਾ ਅਸਰ ਹੁੰਦਾ ਹੈ। ਤੇ ਹਰ ਤਰ੍ਹਾਂ ਦੇ ਮਰੀਜ਼ ਨਾਲੇ ਉਹ ਡਾਕਟਰਾਂ ਤੋਂ ਇਲਾਜ ਵੀ ਕਰਵਾਉਂਦੇ ਰਹਿੰਦੇ ਆ, ਨਾਲੇ ਟੋਟਕੇ ਵੀ ਕਰਵਾਉਂਦੇ ਰਹਿੰਦੇ ਆ। ਤੇ ਹਰ ਤਰ੍ਹਾਂ ਦੀਆਂ ਸਮੱਸਿਆਵਾਂ ਦੇ ਵਿੱਚ, ਭਾਵੇਂ ਸਾਨੂੰ ਕੋਈ ਘਰੇਲੂ ਸਮੱਸਿਆਵਾਂ ਨੇ, ਭਾਵੇਂ ਲੜਾਈ ਝਗੜਾ ਹੈ, ਭਾਵੇਂ ਸਾਡਾ ਕੋਈ ਕੋਰਟ ਕੇਸ ਹੈ, ਭਾਵੇਂ ਸਾਨੂੰ ਕੋਈ ਹੋਰ ਸਮੱਸਿਆ ਚੱਲ ਰਹੀ ਹੈ, ਤੇ ਉਹ ਟੋਟਕਿਆਂ ਵਾਲਿਆਂ ਦਾ ਤਾਂ ਕੰਮ ਚੱਲਦਾ ਹੈ, ਤੇ ਇਸ ਲਈ ਇਹਦੇ 'ਚ ਵੀ ਟੋਟਕੇ ਕਰਨਗੇ। ਪਰ ਇਨ ਰਿਐਲਿਟੀ ਟੋਟਕਿਆਂ ਦਾ ਨਾ ਤਾਂ ਇਹਦੇ ਨਾਲ ਨਾ ਕਿਸੇ ਹੋਰ ਬਿਮਾਰੀ ਦੇ ਨਾਲ ਕੋਈ ਸੰਬੰਧ ਨਹੀਂ ਹੈਗਾ। ਉਹ ਅੰਧ ਵਿਸ਼ਵਾਸ ਹੈ, ਮਾਨਸਿਕ ਲੁੱਟ ਹੈ, ਉਹਦੇ ਸਮੇਂ ਦੀ ਬਰਬਾਦੀ ਹੈ, ਉਹਦੇ ਪੈਸੇ ਦੀ ਬਰਬਾਦੀ ਹੈ। ਸੱਚਮੁੱਚ ਟੋਟਕਿਆਂ ਨਾਲ, ਉਹ ਹੌਲੇ ਥੰਮਣਾਂ ਨਾਲ ਜਿਹੜਾ ਉਹ ਸਾਰਾ ਕੁਝ ਕਰਦੇ ਨੇ, ਉਹਦੇ ਨਾਲ ਕਿਸੇ ਦਾ ਕੁਝ ਸਵਾਰਿਆ ਨਹੀਂ ਜਾ ਸਕਦਾ, ਲੋਕਾਂ ਨੂੰ ਡਰਾਇਆ ਜਾ ਸਕਦਾ। ਤੇ ਮੈਂ ਇਹ ਕਹਿਣਾ ਹੁੰਦਾ ਕਿ ਇਹਦੇ ਨਾਲ ਕਿਸੇ ਦਾ ਕੁਝ ਵਿਗਾੜਿਆ ਵੀ ਨਹੀਂ ਜਾ ਸਕਦਾ। ਨਾ ਤਾਂ ਉਹ ਟੂਣੇ ਟਾਮਣ, ਥੌਲੇ, ਟੋਟਕੇ ਉਹ ਇਦਾਂ ਦੀਆਂ ਬਿਮਾਰੀਆਂ ਨੂੰ ਠੀਕ ਕਰਦੇ ਨੇ ਤੇ ਨਾ ਹੀ ਇਦਾਂ ਦਾ ਕੁਝ ਹੋ ਸਕਦਾ ਹੈਗਾ। ਤੇ ਜਿਹੜੀਆਂ ਦੂਜੀਆਂ ਬਿਮਾਰੀਆਂ ਦੇ ਵਿੱਚ ਟੋਟਕੇ ਕੀਤੇ ਜਾਂਦੇ ਨੇ, ਉਹ ਵੀ ਬਿਮਾਰੀਆਂ ਕੋਈ ਉਹਨਾਂ ਟੋਟਕਿਆਂ ਦੇ ਨਾਲ ਠੀਕ ਨਹੀਂ ਹੁੰਦੀਆਂ, ਸਗੋਂ ਨੁਕਸਾਨ ਹੁੰਦੇ ਦੇਖੇ ਨੇ ਅਕਸਰ। ਬਹੁਤ ਸਾਰੇ ਕੇਸਾਂ ਦੇ ਵਿੱਚ ਅਸੀਂ ਨੁਕਸਾਨ, ਕਿਉਂਕਿ ਕੁਝ ਲੋਕੀ ਪ੍ਰਭਾਵਿਤ ਹੋ ਕੇ ਉਹਨਾਂ ਤੋਂ ਦਵਾਈਆਂ ਬੰਦ ਕਰ ਦਿੰਦੇ ਨੇ ਜਾਂ ਲੰਬੇ ਕੋਰਸ ਹੁੰਦੇ ਨੇ ਕਈ ਵਾਰੀ ਕੁਝ ਬਿਮਾਰੀਆਂ ਦੇ, ਤਾਂ ਉਹ ਵਿੱਚ ਹੀ ਬੰਦ ਕਰ ਦਿੰਦੇ ਨੇ।
ਤਾਂ ਉਹ ਇਲਾਜ ਬੰਦ ਹੋ ਗਿਆ, ਤਾਂ ਉਹ ਟੋਟਕੇ ਨੇ ਕੁਝ ਕਰਨਾ ਨਹੀਂ ਤੇ ਆਦਮੀ ਦਾ ਨੁਕਸਾਨ ਹੋ ਜਾਂਦਾ। ਈਵਨ ਨੁਕਸਾਨ ਕਰਾਉਣ ਤੋਂ ਬਾਅਦ ਵੀ ਆਦਮੀ ਸਹਿਮਤ ਉਹਨਾਂ ਨਾਲ ਹੀ ਰਹਿੰਦਾ ਕਿ ਵੀ ਨਹੀਂ ਨਹੀਂ ਜੀ, ਇਹ ਤਾਂ ਚੀਜ਼ ਹੀ ਬੜੀ ਖਤਰਨਾਕ ਸੀ, ਮੌਤ ਵੀ ਹੋ ਗਈ ਤਾਂ ਇਹੀ ਵੀ ਉਹ ਨਹੀਂ ਨਹੀਂ ਜੀ, ਚੀਜ਼ ਲੈ ਗਈ, ਡਾਕਟਰ ਨੇ ਵੀ ਇਹਦੇ 'ਚ ਕੀ ਕਰ ਲੈਣਾ। ਮਤਲਬ ਸਾਡੀ ਮਾਨਸਿਕਤਾ ਹੀ, ਇਸ ਮਾਨਸਿਕਤਾ ਨੂੰ ਸੁਧਾਰਨ ਦੀ ਲੋੜ ਹੈਗੀ।
ਹਾਂ, ਤਾਂ ਇਹ ਸੀ ਦੋਸਤੋ ਡਾਕਟਰ ਆਰ ਕੇ ਬਾਂਸਲ ਜੀ, ਜਿਨ੍ਹਾਂ ਨੇ ਉਸ ਦਬਾਅ ਬਾਰੇ ਦੱਸਿਆ ਵੀ ਦਬਾਅ ਪੈਣਾ ਕੀ ਹੈ, ਜਦੋਂ ਕਿ ਇਹਦੇ ਖਾਤਰ ਬਹੁਤ ਸਾਰੇ ਸਾਡੇ ਲੋਕਾਂ ਦੇ ਭਰਮ ਭੁਲੇਖੇ ਤੇ ਹੋਰ ਹੈਗੇ ਤੇ ਜਿਹੜੇ ਬਹੁਤ ਸਾਰੇ ਟੋਟਕੇ ਵਗੈਰਾ ਕਰਾ ਕੇ, ਹੋਰ ਕਰਵਾ ਕੇ ਤਾਂ ਕਿਸੇ ਹੋਰ ਚੱਕਰ 'ਚ ਪੈ ਜਾਂਦੇ ਆ। ਅਸਲ ਦੇ ਵਿੱਚ ਡਾਕਟਰ ਸਾਹਿਬ ਦੇ ਕਹਿਣ ਦਾ ਭਾਵ ਇਹ ਹੈਗਾ ਕਿ ਇਹ ਐਡੀ ਕੋਈ ਗੰਭੀਰ ਜਾਂ ਖਤਰਨਾਕ ਬਿਮਾਰੀ ਜਾਂ ਐਡਾ ਦਾ ਕੋਈ ਰੋਗ ਨਹੀਂ ਹੈ ਤੇ ਨਾ ਹੀ ਕੋਈ ਇਹ ਕੋਈ ਇਸ ਤਰ੍ਹਾਂ ਦੀ ਕੋਈ ਓਪਰੀ ਚੀਜ਼, ਕਸਰ, ਭੂਤ ਪ੍ਰੇਤ ਜਾਂ ਕੋਈ ਹੋਰ ਚੀਜ਼ਾਂ ਨਾਲ ਹੁੰਦਾ ਹੈ। ਇੱਕ ਨਾਰਮਲ ਇਹ ਕਿਰਿਆ ਹੈਗੀ ਹੈ, ਪ੍ਰਕਿਰਿਆ ਹੈਗੀ ਹੈ ਜਿਹੜੀ ਕਿ ਸੁੱਤੇ ਪਿਆਂ ਨੂੰ ਹੁੰਦੀ ਹੈ। ਔਰ ਜਾਣਕਾਰੀ ਕਿੱਦਾਂ ਲੱਗੀ? ਚੰਗੀ ਲੱਗੀ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਬਹੁਤ ਬਹੁਤ ਧੰਨਵਾਦ।
Thank you ਜੀ।